ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਬਾਲ ਵਿਕਾਸ ਦੇ ਕੁਝ ਪੁਰਾਣੇ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਅੱਜ ਦੀ ਕਲਾਸ ਦਾ ਜਿਹੜਾ ਪਹਿਲਾ ਪ੍ਰਸ਼ਨ ਹੈ, According to Vygotsky theory, the process whereby two participants who begin a task with different understandings arrive at a shared understanding is known as। ਕਿ ਵਾਈਗੋਟਸਕੀ ਦਾ ਇੱਕ ਸਿਧਾਂਤ ਹੈਗਾ ਆ, ਉਹਦੇ ਅਨੁਸਾਰ ਇੱਕ ਕਿਰਿਆ, ਇੱਕ ਕੰਮ ਕੀਤਾ ਜਾ ਰਿਹਾ ਜਿਹਦੇ ਵਿੱਚ ਹਿੱਸਾ ਲੈਣ ਵਾਲੇ ਹੈਗੇ ਆ ਦੋ ਤੇ ਉਸ ਕੰਮ ਦੀ ਸ਼ੁਰੂਆਤ ਕਰਦੇ ਹੈਗੇ ਆ, ਉਹਨਾਂ ਦੀ ਆਪਦੀ ਵੱਖਰੀ ਸਮਝ ਹੈਗੀ ਆ ਤੇ ਲਾਸਟ ਤੇ ਉਹ ਇੱਕ ਸੇਮ ਮਿਲੇ ਜੁਲੇ ਵਿਚਾਰਾਂ ਤੇ ਆ ਜਾਂਦੇ ਆ, ਤੇ ਇਸ ਨੂੰ ਕਿਹਾ ਕੀ ਜਾਊਗਾ? ਇਹਨੂੰ ਇੰਟਰ ਸਬਜੈਕਟਿਵਿਟੀ ਕਹੋਗੇ ਤੁਸੀਂ ਜਾਂ ਫਿਰ ਸਕੈਫੋਲਡਿੰਗ ਦਾ ਨਾਮ ਦਿੰਦੇ ਹੋ, ਗਾਈਡਡ ਪਾਰਟਿਸਿਪੇਸ਼ਨ ਜਾਂ ਫਿਰ ਰੈਸੀਪ੍ਰੋਕਲ ਪਾਰਟਿਸਿਪੇਸ਼ਨ ਇਹਨੂੰ ਤੁਸੀਂ ਨਾਮ ਦੋਗੇ। ਇਸ ਸਟੇਟਮੈਂਟ ਨੂੰ ਤੁਸੀਂ ਯਾਦ ਕਰ ਲਿਓ ਕਿ ਜਿਹੜੀ ਪ੍ਰਕਿਰਿਆ ਦੇ ਵਿੱਚ ਦੋ ਜਿਹੜੇ ਪਰਸਨ ਹੁੰਦੇ ਨੇ, ਪਾਰਟਿਸਿਪੇਟ ਕਰਦੇ ਨੇ, ਉਹਨਾਂ ਦੇ ਵਿਚਾਰ ਵੱਖਰੇ ਵੱਖਰੇ ਨੇ, ਬਟ ਲਾਸਟ ਦੇ ਵਿੱਚ ਉਹਨਾਂ ਦੇ ਵਿੱਚ ਸਹਿਮਤੀ ਬਣ ਜਾਂਦੀ ਆ ਕਿਉਂਕਿ ਜਿਹੜਾ ਗੋਲ ਹਾਸਲ ਕਰਨਾ ਸੀ ਉਹ ਸੇਮ ਸੀ। ਸੋ ਇਹਨੂੰ ਕਿਹਾ ਜਾਂਦਾ ਆ ਜੀ ਇੰਟਰ ਸਬਜੈਕਟਿਵਿਟੀ। ਆਪਸ਼ਨ ਨੰਬਰ ਏ ਜਵਾਬ ਨੂੰ ਕਰ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਲਾਰੈਂਸ ਕੋਲਬਰਗ ਦੀ ਥਿਊਰੀ ਹੈਗੀ ਆ ਜਿਹਦੇ ਵਿੱਚ ਉਹ ਜੈਂਡਰ ਦੀ ਗੱਲ ਕਰਦੇ ਨੇ। ਸੋ ਲਿਖਿਆ ਹੋਇਆ, According to Lawrence Kohlberg, children can not maintain the consistency of their gender. They attain this understanding only gradually, moving through the following stages। ਕਿ ਕੁਝ ਸਟੇਜਸ ਵੇਖਣ ਨੂੰ ਮਿਲਦੀਆਂ ਨੇ, ਉਹਨਾਂ ਸਟੇਜਸ ਦੇ ਹੀ ਤੁਸੀਂ ਨਾਮ ਦੱਸਣੇ ਹੈਗੇ ਆ। ਸੋ ਲਾਰੈਂਸ ਕੋਲਬਰਗ ਦੇ ਅਨੁਸਾਰ ਬੱਚੇ ਆਪਣੇ ਵਰਗਿਆਂ ਵਿੱਚ ਸਥਿਰਤਾ ਨਹੀਂ ਬਣਾ ਸਕਦੇ। ਇਸ ਚੀਜ਼ ਦੀ ਸਮਝ ਇਹਨਾਂ ਨੂੰ ਹੌਲੀ-ਹੌਲੀ ਮਿਲਦੀ ਹੈ ਜਦ ਇਹ ਬੱਚੇ ਇਹਨਾਂ ਅਵਸਥਾ ਵਿੱਚੋਂ ਲੰਘਦੇ ਹਨ। Gender struggle, gender stability, gender consistency, gender labeling, gender struggle, gender stability. Option C, gender labeling, gender stability, gender consistency ਜਾਂ ਫਿਰ option number D, gender labeling, gender struggle ਜਾਂ ਫਿਰ ਜੈਂਡਰ ਸਟੇਬਿਲਿਟੀ। ਸਹੀ ਜਵਾਬ ਦੀ ਜੇਕਰ ਮੈਂ ਗੱਲ ਕਰਾਂ ਤਾਂ ਤੁਸੀਂ ਪੰਜਾਬੀ ਵਿੱਚ ਇੱਕ ਵਾਰ ਵੇਖ ਲਿਓ, ਵੈਸੇ ਸੇਮ ਸੇਮ ਹੀ ਚੀਜ਼ਾਂ ਲਿਖੀਆਂ ਹੋਈਆਂ ਨੇ। ਸਟੇਬਿਲਿਟੀ ਨੂੰ ਸਥਿਰਤਾ ਲਿਖਿਆ ਹੋਇਆ ਤੇ ਕੰਸਿਸਟੈਂਸੀ ਨੂੰ ਇਹਨਾਂ ਨੇ ਨਿਰੰਤਰਤਾ ਲਿਖਿਆ ਹੋਇਆ। ਸੋ ਇੱਥੇ ਤੁਸੀਂ ਵੇਖ ਸਕਦੇ ਹੋ, ਮੈਂ ਇੱਕ ਥਿਊਰੀ ਵੀ ਬਣਾਈ ਹੋਈ ਹੈ, PPT ਦੇ ਵਿੱਚ ਐਡ ਕੀਤਾ ਹੋਇਆ ਇਸ ਥਿਊਰੀ ਵਾਲੇ ਪਾਰਟ ਨੂੰ ਵੀ, ਕਿ ਤੁਸੀਂ ਤਿੰਨ ਚੀਜ਼ਾਂ ਦੇਖ ਸਕਦੇ ਹੋ, ਜੈਂਡਰ ਲੇਬਲਿੰਗ, ਜੈਂਡਰ ਸਟੇਬਿਲਿਟੀ ਅਤੇ ਜੈਂਡਰ ਕੰਸਿਸਟੈਂਸੀ। ਸੋ ਸੇਮ ਚੀਜ਼ਾਂ ਬਾਰੇ ਹੀ ਤੁਸੀਂ ਇਹਨਾਂ ਆਪਸ਼ਨਾਂ ਵਿੱਚ ਦੇਖ ਕੇ ਦੱਸਣਾ ਸੀਗਾ। ਸੋ ਆਪਸ਼ਨ ਨੰਬਰ ਜੇਕਰ ਸੀ ਤੇ ਤੁਸੀਂ ਨਿਗਾਹ ਮਾਰਦੇ ਹੋ, ਜੈਂਡਰ ਲੇਬਲਿੰਗ, ਜੈਂਡਰ ਸਟੇਬਿਲਿਟੀ ਤੇ ਜੈਂਡਰ ਕੰਸਿਸਟੈਂਸੀ, ਇਹੀ ਤੁਹਾਡਾ ਸਹੀ ਜਵਾਬ ਹੈਗਾ ਆ। ਐਂਡ ਇਹਨਾਂ ਵਿੱਚ ਤੁਹਾਨੂੰ ਕੀ ਵੇਖਣ ਨੂੰ ਮਿਲਦਾ ਹੈ, ਇਹਦੀ ਤੁਸੀਂ ਐਗਜ਼ਾਮਪਲਾਂ ਦੇ ਥਰੂ ਵੀ ਦੇਖ ਸਕਦੇ ਹੋ ਕਿ ਬੱਚਾ ਆਇਡੈਂਟੀਫਾਈ ਕਰਦਾ ਹੈ ਜੈਂਡਰ ਨੂੰ ਅਪੀਅਰੈਂਸ ਦੇ ਆਧਾਰ ਤੇ, ਦਿੱਖ ਦੇ ਆਧਾਰ ਤੇ। ਜੈਂਡਰ ਸਟੇਬਿਲਿਟੀ ਦੇ ਵਿੱਚ ਬੱਚੇ ਨੂੰ ਇਹ ਤਾਂ ਪਤਾ ਹੈ ਕਿ ਜੈਂਡਰ ਸਟੇਬਲ ਹੈਗਾ ਆ, ਬਟ ਉਹ ਲੁੱਕਸ ਦੇਖ ਕੇ ਵੀ ਕਹਿ ਲਓ ਬੇਵਕੂਫ ਬਣ ਜਾਂਦਾ ਆ। ਜੇਕਰ ਕਿਸੇ ਮੁੰਡੇ ਨੇ ਕੁੜੀ ਵਾਲੇ ਕੱਪੜੇ ਪਾਏ ਆ, ਜਿਵੇਂ ਕਿ ਅੱਜ ਕੱਲ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੀ ਹੋ, ਤਾਂ ਉੱਥੇ ਤੁਹਾਨੂੰ ਜਿਹੜਾ ਛੋਟਾ ਬੱਚਾ ਵਿਖ ਰਿਹਾ, ਇਹਦੀ ਜਿਹੜੇ ਬੱਚੇ ਦੀ ਆਪਾਂ ਗੱਲ ਕਰ ਰਹੇ ਹਾਂ, ਕਿ ਇਹ ਬੱਚਾ ਮੂਰਖ ਬਣ ਜਾਂਦਾ ਆ। ਪਰ ਜੈਂਡਰ ਕੰਸਿਸਟੈਂਸੀ ਦੇ ਵਿੱਚ ਬੱਚੇ ਨੂੰ ਪਤਾ ਲੱਗ ਗਿਆ ਕਿ ਜਿਹੜਾ ਜੈਂਡਰ ਹੋਊਗਾ ਜੀ ਉਹ ਚੇਂਜ ਨਹੀਂ ਹੁੰਦਾ। ਸੋ ਇੱਥੇ ਜਿਹੜੀਆਂ ਉਦਾਹਰਣਾਂ ਦਿੱਤੀਆਂ ਹੋਈਆਂ ਨੇ ਜੀ, ਇੱਕ ਵਾਰ ਤੁਸੀਂ ਇਹਨਾਂ ਤੇ ਨਿਗਾਹ ਮਾਰ ਲਿਓ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਐਂਡ ਕੋਲਬਰਗ ਦੇ ਸਟੇਜੇਸ ਆਫ ਜੈਂਡਰ ਡਿਵੈਲਪਮੈਂਟ the theory ਹੈਗੀ ਆ। ਅਗਲਾ ਪ੍ਰਸ਼ਨ ਦੇਖੋ ਜੀ, There are two basic type of intermittent reinforcement schedules, they are. ਰੁਕ ਰੁਕ ਕੇ ਪ੍ਰੋਤਸਾਹਨ ਦੇਣ ਦੀ ਵਿਧੀ ਦੇ ਦੋ ਦੋ ਪ੍ਰਕਾਰ ਹੁੰਦੇ ਹਨ, ਉਹਨਾਂ ਪ੍ਰਕਾਰਾਂ ਦੇ ਤੁਸੀਂ ਨਾਮ ਦੱਸਣੇ ਆ। Continuous schedule and interval schedule, interval schedule and ratio schedule, interval schedule and slot schedule ਜਾਂ ਫਿਰ slot schedule and continuous schedule। ਸਹੀ ਜਵਾਬ ਦੀ ਮੈਂ ਗੱਲ ਕਰੂੰਗਾ, ਆਪਸ਼ਨ ਨੰਬਰ ਜਿਹੜਾ B ਹੈ, ਇਹ ਤੁਹਾਡਾ ਸਹੀ ਜਵਾਬ ਹੈ, inter schedule and ratio schedule। And ਤੁਸੀਂ ਇਸ ਚਾਰਟ ਦੇ ਵਿੱਚ ਵੀ ਦੇਖ ਸਕਦੇ ਹੋ, ਇੰਟਰ ਸ਼ੈਡਿਊਲ ਦੇ ਵਿੱਚ ਵੀ ਤੁਹਾਨੂੰ ਦੋ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ, fixed and variable interval। Ratio schedule ਦੇ ਵਿੱਚ ਵੀ ਤੁਹਾਨੂੰ ਫਿਕਸਡ ਐਂਡ ਵੇਰੀਏਬਲ ਰੇਸ਼ੋ ਤੁਹਾਨੂੰ ਵੇਖਣ ਨੂੰ ਮਿਲਦਾ ਹੈ। ਐਗਜ਼ਾਮਪਲ ਦਿੱਤੀ ਹੋਈ ਹੈ ਜਿਵੇਂ ਫਿਕਸਡ ਇੰਟਰਵਲ ਦੀ ਕਿ ਜਿਹੜਾ ਇੱਕ ਬੱਚਾ ਹੈਗਾ ਆ ਕਿ ਉਹਨੂੰ ਇਨਾਮ ਮਿਲਦਾ ਆ ਜੇਕਰ ਬੱਚਾ 10 ਮਿੰਟ ਚੁੱਪ ਰਹਿੰਦਾ ਹੈ। ਸੋ ਇੱਥੇ ਲਿਮਿਟ ਲਗਾ ਦਿੱਤੀ ਗਈ ਹੈ ਕਿ 10 ਮਿੰਟ ਬਾਅਦ ਹੀ ਬੱਚੇ ਨੂੰ ਇਨਾਮ ਮਿਲਣਾ ਆ। ਵੇਰੀਏਬਲ ਦੇ ਵਿੱਚ ਕਿਸੇ ਵੀ ਟਾਈਮ ਰੈਨਫੋਰਸਮੈਂਟ ਦਿੱਤੀ ਜਾ ਸਕਦੀ ਆ। ਰੇਸ਼ੋ ਸ਼ੈਡਿਊਲ ਦੇ ਵਿੱਚ ਜਦੋਂ ਆਪਾਂ ਫਿਕਸਡ ਰੇਸ਼ੋ ਦੀ ਗੱਲ ਕਰਦੇ ਹਾਂ, ਇੱਥੇ ਲਿਖਿਆ ਹੋਇਆ ਕਿ ਜਿਹੜਾ ਇੱਕ ਵਰਕਰ ਹੋਏਗਾ, ਉਹਨੂੰ ਪੈਸੇ ਦਿੱਤੇ ਜਾਣਗੇ ਜੇਕਰ ਉਹ ਸਪੈਸੀਫਿਕ ਜਿਹੜਾ ਕੰਮ ਹੈਗਾ ਜੀ ਉਹ ਕਰ ਲਵੇਗਾ। ਐਂਡ ਵੇਰੀਏਬਲ ਦੇ ਵਿੱਚ ਕੋਈ ਪਤਾ ਨਹੀਂ ਹੁੰਦਾ ਕਿ ਰੈਨਫੋਰਸਮੈਂਟ ਕਦੋਂ ਦਿੱਤੀ ਜਾਣੀ ਹੈ। ਸੋ ਹੈ ਤਾਂ ਇੱਕ ਸਟੈਟਿਕ ਬੇਸਡ ਪ੍ਰਸ਼ਨ ਸੀਗਾ, ਬਾਕੀ ਫਿਰ ਵੀ ਤੁਸੀਂ ਇਸ ਟੇਬਲ ਨੂੰ ਪੜ੍ਹ ਲਿਓ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। Personal factors, the physical and social environment and behavior all influence and are influenced by each other. Bandura call this interaction of forces as. ਕਿ ਨਿੱਜੀ ਤੱਤ, ਸਰੀਰਕ ਤੱਤ, ਸਮਾਜਿਕ ਵਾਤਾਵਰਣ ਅਤੇ ਉਹਨਾਂ ਦਾ ਵਰਤਾਵ, ਇਹ ਸਭ ਪ੍ਰਭਾਵਿਤ ਹੁੰਦੇ ਹਨ, ਇੱਕ ਦੂਜੇ ਨੂੰ ਪ੍ਰਭਾਵਿਤ ਵੀ ਕਰਦੇ ਹਨ। ਬੰਡੂਰਾ ਸੰਪਰਕ ਦੀਆਂ ਸ਼ਕਤੀਆਂ ਨੂੰ ਕਹਿੰਦਾ ਹੈ। ਸੋ ਬੰਡੂਰਾ ਦੁਆਰਾ ਇੱਕ ਥਿਊਰੀ ਦਿੱਤੀ ਗਈ ਸੀਗੀ ਐਂਡ ਉਹਦੇ ਵਿੱਚ ਜਿਹੜੇ ਕਾਰਕ ਪ੍ਰਭਾਵਿਤ ਕਰਦੇ ਨੇ ਕਿਸੇ ਪਰਸਨ ਦੀ ਲਰਨਿੰਗ ਨੂੰ, ਉਹਨੂੰ ਕਿਹਾ ਕੀ ਜਾਂਦਾ ਆ? ਐਂਡ ਇਹੀ ਇੱਥੇ ਗੱਲ ਪੁੱਛੀ ਜਾ ਰਹੀ ਹੈ ਕਿ ਤੁਸੀਂ ਇਹਨੂੰ ਮਾਡਲਿੰਗ ਕਹਿੰਦੇ ਹੋ, ਸਟਰੈਂਥਨਿੰਗ ਇਨਹਿਬਿਸ਼ਨ ਕਹਿੰਦੇ ਹੋ, ਰੈਸੀਪ੍ਰੋਕਲ ਡਿਟਰਮਿਨਿਜ਼ਮ ਕਹਿੰਦੇ ਹੋ ਜਾਂ ਫਿਰ ਰਿਪਲ ਇਫੈਕਟ ਕਹਿੰਦੇ ਹੋ। ਸਹੀ ਜਵਾਬ ਦੀ ਜੇਕਰ ਮੈਂ ਗੱਲ ਕਰਾਂ ਤਾਂ ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਆਏਗਾ ਜੀ, ਇਹਨੂੰ ਤੁਸੀਂ ਰੈਸੀਪ੍ਰੋਕਲ ਡਿਟਰਮਿਨਿਜ਼ਮ ਕਹਿੰਦੇ ਹੋ। ਆਪਸ਼ਨ ਨੰਬਰ ਸੀ ਜਵਾਬ ਨੂੰ ਟਿਕ ਲਗਾ ਦਿਓ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਇੱਕ ਟੀਚਰ ਹੈਗੇ ਨੇ ਜੀ, wants to know about level of accomplishment attained in her subject after the completion of the session term। ਕਿ ਇੱਕ ਟੀਚਰ ਹੈਗੇ ਆ, ਉਹ ਦੇਖਣਾ ਚਾਹੁੰਦੇ ਆ ਕਿ ਬੱਚੇ ਨੇ ਕਿੰਨੀ ਕੁ ਅਕੰਪਲਿਸ਼ਮੈਂਟ ਕੀਤੀ ਹੈ ਉਹਨਾਂ ਦੇ ਸਬਜੈਕਟ ਦੇ ਵਿੱਚ, ਤੇ ਉਹਨਾਂ ਦੁਆਰਾ ਸਮਝ ਲਓ ਕਿ ਇੱਕ ਟੈਸਟ ਲਿਆ ਜਾਊਗਾ ਤੇ ਜਿਹੜਾ ਟੈਸਟ ਲਿਆ ਜਾ ਰਿਹਾ ਉਹ ਕਿਸ ਤਰ੍ਹਾਂ ਦਾ ਟੈਸਟ ਹੋਊਗਾ, ਉਹ ਕਿਸ ਤਰ੍ਹਾਂ ਦੀ ਅਸੈਸਮੈਂਟ ਹੋਊਗੀ? ਕੀ ਉਹ ਫਾਰਮੇਟਿਵ ਅਸੈਸਮੈਂਟ ਹੈ ਜਾਂ ਫਿਰ ਉਹ ਟੈਕਸਟ ਬੁੱਕ ਅਸੈਸਮੈਂਟ ਹੈ, ਸਮੇਟਿਵ ਅਸੈਸਮੈਂਟ ਹੈ ਜਾਂ ਫਿਰ ਆਬਜੈਕਟਿਵ ਅਸੈਸਮੈਂਟ ਹੈ? ਸਹੀ ਜਵਾਬ ਦੀ ਗੱਲ ਕਰਦੇ ਹਾਂ, ਇੱਥੇ ਲਿਖਿਆ ਹੋਇਆ ਸੈਸ਼ਨ ਜਾਂ ਫਿਰ ਟਰਮ। ਸੈਸ਼ਨ ਜਾਂ ਫਿਰ ਟਰਮ ਦੇ ਲਾਸਟ ਤੇ ਲਿਆ ਜਾਣ ਵਾਲਾ ਜਿਹੜਾ ਐਗਜ਼ਾਮ ਹੈਗਾ ਜਾਂ ਫਿਰ ਜਿਹੜੀ ਪ੍ਰੀਖਿਆ ਹੈਗੀ ਆ, ਉਹਨੂੰ ਤੁਸੀਂ ਸਮੇਟਿਵ ਅਸੈਸਮੈਂਟ ਕਹਿੰਦੇ ਹੋ। ਸੋ ਆਪਸ਼ਨ ਨੰਬਰ ਸੀ ਜਵਾਬ ਨੂੰ ਤੁਸੀਂ ਲਗਾ ਸਕਦੇ ਹੋ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ, a very pleasant student who seems to work hard and create little problem may be given the benefit of doubt, higher grade than deserved, whereas a very troubling student who create troubles in class may be given a lower grade. This is an example of. And ਇਸ ਐਗਜ਼ਾਮਪਲ ਨੂੰ ਮੈਂ ਆਪਦੇ ਰੀਅਲ ਲਾਈਫ ਨਾਲ ਕੋਰਿਲੇਟ ਕਰਨਾ ਚਾਹੂੰਗਾ ਕਿ ਜਿਵੇਂ ਕਿ ਮੇਰੇ ਇੱਕ ਮੈਡਮ ਸੀਗੇ, 11ਵੀਂ 12ਵੀਂ ਦੀ ਗੱਲ ਹੋਣੀ ਆ, ਪ੍ਰੈਕਟੀਕਲ ਦਾ ਜਿਹੜਾ ਵਿਸ਼ਾ ਹੈਗਾ ਜੀ ਜਿਓਗ੍ਰਾਫੀ ਦਾ, ਉਹਦੇ ਵਿੱਚ 12ਵੀਂ ਦੇ ਸਬਜੈਕਟ ਦੇ ਵਿੱਚ ਉਹਨਾਂ ਦੁਆਰਾ ਮੇਰੇ ਪ੍ਰੈਕਟੀਕਲ ਸਬਜੈਕਟ ਦੇ ਵਿੱਚ ਜਿਹੜੇ ਨੰਬਰ ਸੀਗੇ ਜੀ, ਬਾਕੀ ਸਟੂਡੈਂਟ ਦੇ ਮੁਕਾਬਲੇ ਸਭ ਤੋਂ ਘੱਟ ਲਗਾਏ ਗਏ। ਕਿਉਂ? ਕਿਉਂਕਿ ਉਹਨਾਂ ਨੂੰ ਮੈਂ ਪਸੰਦ ਨਹੀਂ ਸੀ। ਰੀਜ਼ਨਸ ਜੋ ਵੀ ਹੋਣ, ਜਾਂ ਫਿਰ ਕਹਿ ਲਓ ਕਿ ਮੇਰੀ ਇਮੇਜ ਸਿਰਫ ਉਸ ਸਪੈਸੀਫਿਕ ਟੀਚਰ ਦੀ ਨਿਗਾਹ ਦੇ ਵਿੱਚ ਬਹੁਤੀ ਵਧੀਆ ਨਹੀਂ ਸੀ, ਜਾਂ ਫਿਰ ਕਹਿ ਲਓ ਕਿ ਮੈਂ ਸ਼ਰਾਰਤਾਂ ਕਰਦਾ ਸੀਗਾ, ਜਿਹਦੇ ਕਰਕੇ ਉਹ ਟੀਚਰ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੇ ਸੀ, ਜਿਹਦੇ ਕਰਕੇ ਉਹਨਾਂ ਟੀਚਰ ਨੇ ਮੇਰੇ ਨੰਬਰ ਬਹੁਤ ਘੱਟ ਲਗਾਏ। ਤੇ ਕੁਝ ਇਹੋ ਜਿਹੇ ਵੀ ਬੱਚੇ ਹੈਗੇ ਸੀਗੇ ਜਿਹੜੇ ਕਿ ਉਹਨਾਂ ਦੀ ਨਿਗਾਹ ਵਿੱਚ ਫੇਵਰੇਟ ਸੀ, ਇਸ ਕਰਕੇ ਉਹਨਾਂ ਦੇ ਜਿਹੜੇ ਨੰਬਰ ਸੀਗੇ ਉਹ ਜ਼ਿਆਦਾ ਲੱਗ ਗਏ। ਸੋ ਇਹੀ ਗੱਲ ਇੱਥੇ ਪੁੱਛੀ ਜਾ ਰਹੀ ਹੈ ਕਿ ਇੱਕ ਬਹੁਤ ਵਧੀਆ ਬੱਚਾ ਆ, ਜਿਹੜਾ ਪੜ੍ਹਦਾ ਬੇਸ਼ੱਕ ਵਧੀਆ ਨਾ ਹੋਵੇ, ਪਰ ਕਿਉਂਕਿ ਉਹ ਮੈਡਮ ਦਾ ਫੇਵਰੇਟ ਸੀ, ਸਰ ਦਾ ਫੇਵਰੇਟ ਸੀਗਾ, ਤੇ ਉਹਦੇ ਨੰਬਰ ਜ਼ਿਆਦਾ ਲੱਗ ਗਏ। ਤੇ ਦੂਜੇ ਪਾਸੇ ਇੱਕ ਸ਼ਰਾਰਤਾਂ ਕਰਨ ਵਾਲਾ ਬੱਚਾ ਸੀਗਾ, ਜਿਹਨੇ ਕਹਿ ਸਕਦੇ ਹਾਂ ਕਿ ਉਹਦੇ ਘੱਟ ਨੰਬਰ ਲਗਾਏ ਗਏ ਠੀਕ ਠਾਕ ਪੇਪਰ ਹੋਣ ਦੇ ਬਾਵਜੂਦ ਵੀ। ਸੋ ਹੈ ਕਿਹਦੀ ਉਦਾਹਰਣ, ਮਤਲਬ ਕਿਹੜੀ ਉਦਾਹਰਣ ਹੈਗੀ ਆ? ਕਿਤੇ ਨਾ ਕਿਤੇ ਇਹਦੇ ਵਿੱਚ ਤੁਹਾਨੂੰ ਭੇਦਭਾਵ ਵੇਖਣ ਨੂੰ ਮਿਲ ਰਿਹਾ। ਸੋ ਕੀ ਤੁਸੀਂ ਇਹਨੂੰ ਐਕਸਪੈਕਟੈਂਸੀ ਥਿਊਰੀ ਕਹਿੰਦੇ ਹੋ, ਨਿਊਮੋਨਿਕਸ ਕਹਿੰਦੇ ਹੋ, ਜਾਂ ਫਿਰ ਟੀਚਰ ਕੰਡੀਸ਼ਨਿੰਗ, ਜਾਂ ਫਿਰ ਹੈਲੋ ਇਫੈਕਟ? ਇਸ ਨੂੰ ਤੁਸੀਂ ਕਹਿੰਦੇ ਹੋ ਜੀ ਹੈਲੋ ਇਫੈਕਟ, ਹੈਲੋ ਪ੍ਰਭਾਵ ਤੁਸੀਂ ਇਹਨੂੰ ਕਹਿੰਦੇ ਹੋ ਕਿ ਇਹਦੇ ਵਿੱਚ ਤੁਹਾਨੂੰ ਥੋੜਾ ਜਿਹਾ ਝੁਕਾਅ ਜਿਹੜਾ ਹੈਗਾ ਜੀ ਭੇਦਭਾਵ ਵਾਲਾ, ਉਹ ਤੁਹਾਨੂੰ ਵੇਖਣ ਨੂੰ ਮਿਲਦਾ ਹੈ। ਸੋ ਇਹਨੂੰ ਹੈਲੋ ਇਫੈਕਟ ਕਿਹਾ ਜਾਂਦਾ ਆ। ਆਪਸ਼ਨ ਡੀ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ। According to Kohlberg theory of moral reasoning, moral reasoning the moral development ਦੀ ਕੋਲਬਰਗ ਦੁਆਰਾ ਇੱਕ ਥਿਊਰੀ ਦਿੱਤੀ ਗਈ ਹੈ, ਤੇ ਇਹਦੇ ਵਿੱਚ ਦੱਸੋ ਕਿ ਇਹਨਾਂ ਵਿੱਚੋਂ ਕਿਹੜਾ ਕਰੈਕਟਲੀ ਮੈਚਡ ਹੈਗਾ ਆ। ਕੋਲਬਰਗ ਦੇ ਨੈਤਿਕ ਕਾਰਨਾਂ ਦੇ ਸਿਧਾਂਤ ਦੇ ਅਨੁਸਾਰ ਹੇਠ ਲਿਖਿਆਂ ਵਿੱਚੋਂ ਕਿਹੜਾ ਸਹੀ ਜੋੜ ਹੈ? Pre conventional moral reasoning, good boy nice girl orientation, ਪੂਰਵ ਰਵਾਇਤੀ ਨੈਤਿਕ ਤਰਕ, ਚੰਗਾ ਮੁੰਡਾ ਚੰਗੀ ਕੁੜੀ ਸੰਬੰਧੀ ਜਾਣਕਾਰੀ, ਜਾਂ ਫਿਰ option number B conventional moral reasoning, law and order orientation, ਜਾਂ ਫਿਰ ਆਪਸ਼ਨ ਨੰਬਰ ਇਹਦੇ ਵਿੱਚ ਪੰਜਾਬੀ ਵੀ ਪੜ੍ਹ ਦਿੰਦਾ ਮੈਂ, ਰਵਾਇਤੀ ਨੈਤਿਕ ਤਰਕ, ਕਾਨੂੰਨ ਨੂੰ ਮੰਨਣ ਸੰਬੰਧੀ ਜਾਣਕਾਰੀ। Option C pre conventional moral reasoning, social contract orientation, ਪੂਰਵ ਰਵਾਇਤੀ ਨੈਤਿਕ ਤਰਕ, ਸਮਾਜ ਜਾਣਕਾਰੀ, ਜਾਂ ਫਿਰ post conventional moral reasoning, obedience and orientation, punishment, post ਰਵਾਇਤੀ ਨੈਤਿਕ ਤਰਕ, ਕਹਿਣਾ ਮੰਨਣ ਤੇ ਸਜ਼ਾ ਸੰਬੰਧੀ ਜਾਣਕਾਰੀ। ਸਹੀ ਜਵਾਬ ਦੀ ਮੈਂ ਤੁਹਾਨੂੰ ਗੱਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਹੈਗਾ ਜੀ, ਸਹੀ ਜਵਾਬ ਹੈ option number B। Option number B ਜਵਾਬ ਤੇ ਤੁਸੀਂ ਟਿਕ ਲਗਾ ਦਿਓ। ਬਾਕੀ ਦੀਆਂ ਆਪਸ਼ਨਾਂ ਕਿਉਂ ਗਲਤ ਨੇ? ਪਹਿਲਾਂ ਤਾਂ ਤੁਸੀਂ ਧਿਆਨ ਨਾਲ ਦੇਖ ਲਓ, ਕਨਵੈਨਸ਼ਨਲ ਮੋਰਲ ਰੀਜ਼ਨਿੰਗ ਦੇ ਵਿੱਚ ਆਪਾਂ ਲਾਅ ਐਂਡ ਆਰਡਰ ਓਰੀਐਂਟੇਸ਼ਨ ਲਾਇਆ ਹੋਇਆ। ਜੇਕਰ ਤੁਸੀਂ ਇਸ ਥਿਊਰੀ ਨੂੰ ਪੜ੍ਹਿਆ ਹੋਇਆ, ਜੇਕਰ ਤੁਸੀਂ ਮੇਰੀ ਵੀਡੀਓ ਨੂੰ ਵੀ ਦੇਖਿਆ ਹੋਇਆ, ਤਾਂ ਤੁਹਾਨੂੰ ਪਤਾ ਹੋਣਾ ਆ ਜਿਹੜੀ ਕੋਲਬਰਗ ਦੀ ਮੋਰਲ ਡਿਵੈਲਪਮੈਂਟ ਦੀ ਜਿਹੜੀ ਥਿਊਰੀ ਹੈਗੀ ਆ, ਇਹਦੇ ਵਿੱਚ ਤੁਹਾਨੂੰ ਤਿੰਨ ਲੈਵਲ ਵੇਖਣ ਨੂੰ ਮਿਲਦੇ ਆ, 1, 2 ਤੇ 3। ਪਹਿਲਾ ਲੈਵਲ ਹੈਗਾ ਜੀ ਪ੍ਰੀ ਕਨਵੈਨਸ਼ਨਲ ਲੈਵਲ, ਦੂਸਰਾ ਹੈਗਾ ਜੀ ਕਨਵੈਨਸ਼ਨਲ ਲੈਵਲ, ਤੀਸਰਾ ਹੈਗਾ ਜੀ ਪੋਸਟ ਕਨਵੈਨਸ਼ਨਲ ਲੈਵਲ। ਐਂਡ ਜਿਹੜੇ ਆਪਸ਼ਨ ਦੀ ਆਪਾਂ ਗੱਲ ਕਰ ਰਹੇ ਸੀਗੇ, ਜਿਹੜਾ ਜਵਾਬ ਆਪਾਂ ਸਹੀ ਲਗਾਇਆ ਹੋਇਆ, ਇਹਦੇ ਵਿੱਚ ਵੇਖੋ ਲਾਅ ਐਂਡ ਆਰਡਰ ਓਰੀਐਂਟੇਸ਼ਨ ਹੈ। ਐਂਡ ਦੂਸਰੇ ਲੈਵਲ ਵਿੱਚ ਵੇਖੋ, ਕਨਵੈਨਸ਼ਨਲ ਲੈਵਲ ਦੀ ਆਪਾਂ ਗੱਲ ਕਰ ਰਹੇ ਹਾਂ, ਇਹਦੇ ਵਿੱਚ ਤੁਹਾਨੂੰ ਲਾਅ ਐਂਡ ਆਰਡਰ ਓਰੀਐਂਟੇਸ਼ਨ ਦਿਖ ਰਿਹਾ, ਇਹਦੀ ਹੀ ਆਪਾਂ ਗੱਲ ਕਰ ਰਹੇ ਸੀਗੇ, ਜਿਹੜਾ ਕਿ ਜਵਾਬ ਸਹੀ ਹੈ। ਬਾਕੀ ਦੀਆਂ ਆਪਸ਼ਨਾਂ ਨੂੰ ਜੇਕਰ ਤੁਸੀਂ ਇਸ ਟੇਬਲ ਨਾਲ ਮੈਚ ਕਰੋਗੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਬਾਕੀ ਦੀਆਂ ਆਪਸ਼ਨਾਂ ਗਲਤ ਕਿਉਂ ਨੇ। ਐਂਡ ਇਹਦੇ ਵਿੱਚ ਤੁਸੀਂ ਜਿਹੜੀਆਂ ਸਟੇਜਸ ਦੇਖ ਰਹੇ ਹੋ, ਜਿਵੇਂ ਕਿ ਆਹ ਹੈਗੀ ਆ ਜੀ ਪਹਿਲੀ ਸਟੇਜ, ਇਹ ਹੈਗੀ ਆ ਦੂਸਰੀ, ਇਹ ਹੈਗੀ ਆ ਤੀਸਰੀ ਤੇ ਇਹ ਹੈਗੀ ਆ ਚੌਥੀ ਸਟੇਜ, ਇਹ ਹੈਗੀ ਆ ਜੀ ਪੰਜਵੀਂ ਤੇ ਇਹ ਹੈਗੀ ਆ ਛੇਵੀਂ ਸਟੇਜ। ਇਹਨਾਂ ਨੂੰ ਧਿਆਨ ਨਾਲ ਦੇਖ ਲਿਓ, ਡਿਸਕ੍ਰਿਪਸ਼ਨ ਪੜ੍ਹ ਲਿਓ ਤੇ ਇਹਦੇ ਵਿੱਚ ਜਿਹੜੀਆਂ ਐਗਜ਼ਾਮਪਲਸ ਦਿੱਤੀਆਂ ਹੋਈਆਂ ਨੇ, ਇਹਨਾਂ ਨੂੰ ਵੀ ਪੜ੍ਹ ਲਿਓ। ਸੋ ਇਸ ਅਕੋਰਡਿੰਗ ਆਪਸ਼ਨ ਬੀ ਲਗਾਇਆ ਸੀਗਾ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। Which of the following strategy should you associate with culturally relevant teaching? ਹੇਠਾਂ ਦਿੱਤੀਆਂ ਵਿੱਚੋਂ ਕਿਹੜੀ ਰਣਨੀਤੀ ਨੂੰ ਤੁਸੀਂ ਸੰਸਕ੍ਰਿਤਿਕ ਸੰਬੰਧੀ ਸਿੱਖਿਆ ਨਾਲ ਜੋੜੋਗੇ। Do not use activities and project, activity ਤੇ ਪ੍ਰੋਜੈਕਟ ਦਾ ਇਸਤੇਮਾਲ ਨਾ ਕਰੋ। Keep a standardized criterion for student behaviour during discussion, assessment, interaction. ਚਰਚਾ, ਜਾਂਚ, ਸੰਪਰਕ ਦੇ ਦੌਰਾਨ ਬੱਚਿਆਂ ਦੇ ਵਰਤਾਵ ਲਈ ਸਟੈਂਡਰਡ ਨਿਯਮ ਰੱਖੋ। ਜਾਂ ਫਿਰ experiment with different grouping arrangement to encourage social harmony and cooperation. ਸਮਾਜਿਕ ਬਰਾਬਰਤਾ ਬਾਰੇ ਸਹਿਯੋਗ ਵਧਾਉਣ ਦੇ ਲਈ ਵੱਖਰੇ ਸਮੂਹ ਬਣਾਉਣ ਉੱਤੇ ਪ੍ਰਯੋਗ ਕਰੋ। ਜਾਂ ਫਿਰ option number D, community participation should be avoided. ਸਮਾਜਿਕ ਸਹਿਭਾਗਤਾ ਨੂੰ ਨਜ਼ਰ ਅੰਦਾਜ਼ ਕਰੋ। ਸਹੀ ਜਵਾਬ ਦੀ ਜੇਕਰ ਆਪਾਂ ਗੱਲ ਕਰੀਏ ਤੇ ਇਹਦੇ ਵਿੱਚ ਤੁਹਾਡੇ ਤੋਂ ਪੁੱਛਿਆ ਜਾ ਰਿਹਾ, which of the following strategies, ਤੁਹਾਨੂੰ ਕਿਹੜੀ ਜਿਹੜੀ ਸਟ੍ਰੈਟਜੀ ਹੈਗੀ ਹੈ ਸੰਸਕ੍ਰਿਤਿਕ ਸੰਬੰਧੀ ਸਿੱਖਿਆ ਨਾਲ ਜੋੜੋਗੇ? ਸੋ ਮੇਰੇ ਅਕੋਰਡਿੰਗ ਜਿਹੜਾ ਸਹੀ ਜਵਾਬ ਹੋਏਗਾ ਜੀ, ਮੈਂ ਸਹੀ ਜਵਾਬ ਦੱਸ ਰਿਹਾ ਆਪਸ਼ਨ ਨੰਬਰ ਸੀ, ਕਿ experiment with different grouping arrangement to encourage social harmony and cooperation, ਕਿ ਸਮਾਜਿਕ ਬਰਾਬਰਤਾ ਬਾਰੇ ਸਹਿਯੋਗ ਵਧਾਉਣ ਦੇ ਲਈ ਵੱਖਰੇ ਸਮੂਹ ਬਣਾਉਣ ਉੱਤੇ ਆਪਾਂ ਪ੍ਰਯੋਗ ਕਰਾਂਗੇ। ਸੋ ਆਪਸ਼ਨ ਨੰਬਰ ਸੀ ਜਵਾਬ ਜਿਹੜਾ ਹੈ ਜੀ, ਇਹਨੂੰ ਤੁਸੀਂ ਲਗਾਤਾ ਹੈ ਟਿਕ। ਐਂਡ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਰੈਂਜਲੀ ਅਤੇ ਰੀਸ ਦੀ ਗੱਲ ਕਰ ਰਿਹਾ। According to Renzulli and Reiss, the following set of characteristics can be associated with people who are gifted. ਇਹਨਾਂ ਦੁਆਰਾ ਕੁਝ ਗਿਫਟਡ ਸਟੂਡੈਂਟ ਬਾਰੇ ਗੱਲ ਕਹੀ ਜਾਂਦੀ ਹੈ, ਉਹਦੇ ਬਾਰੇ ਹੀ ਤੁਸੀਂ ਕੀ ਕਰਨਾ ਆ ਵੀ ਉਹ ਜਿਹੜਾ ਕੰਬੀਨੇਸ਼ਨ ਹੈਗਾ ਉਹੀ ਤੁਸੀਂ ਬਣਾਉਣਾ ਆ। ਰੈਂਜਲੀ ਤੇ ਰੀਸ ਦੇ ਅਨੁਸਾਰ ਹੇਠਾਂ ਦਿੱਤੇ ਗੁਣ ਉਹਨਾਂ ਲੋਕਾਂ ਨਾਲ ਜੋੜੇ ਜਾ ਸਕਦੇ ਹਨ ਜੋ ਕੁਦਰਤੀ ਤੌਰ ਤੇ ਵਰਦਾਨ ਹੁੰਦੇ ਹਨ। ਪਹਿਲਾ ਵੇਖੋ, persistent low motivation usual ideas, ਲਗਾਤਾਰ ਕੰਮ ਕਰਨ ਵਾਲੇ, ਘੱਟ ਉਤਸ਼ਾਹ ਵਾਲੇ, ਆਮ ਵਿਚਾਰਾਂ ਵਾਲੇ। ਆਪਸ਼ਨ ਬੀ ਲਿਖਿਆ ਹੋਇਆ persistent high motivation usual ideas, ਲਗਾਤਾਰ ਕੰਮ ਕਰਨ ਵਾਲੇ, ਵੱਧ ਉਤਸ਼ਾਹ ਵਾਲੇ ਜਾਂ ਫਿਰ ਆਮ ਵਿਚਾਰਾਂ ਵਾਲੇ। Option number C, persistent low motivation and creative, ਲਗਾਤਾਰ ਲਗਾਤਾਰ ਕੰਮ ਕਰਨ ਵਾਲੇ, ਘੱਟ ਉਤਸ਼ਾਹ ਵਾਲੇ, ਰਚਨਾਤਮਕਤਾ। ਜਾਂ ਫਿਰ option number D, persistent high motivation and creative, ਲਗਾਤਾਰ ਕੰਮ ਕਰਨ ਵਾਲੇ, ਵੱਧ ਉਤਸ਼ਾਹ ਵਾਲੇ ਤੇ ਰਚਨਾਤਮਕ। ਸਹੀ ਜਵਾਬ ਦੀ ਗੱਲ ਕਰਾਂਗੇ, ਰੈਂਜੁਲੀ ਤੇ ਰੀਸ ਅਨੁਸਾਰ ਇਹਨਾਂ ਨੇ ਗਿਫਟਡ ਬੱਚਿਆਂ ਦੀ ਗੱਲ ਕੀਤੀ ਹੈ ਜਿਹੜੇ ਕਿ ਹੁੰਦੇ ਆ persistent high motivation and creative, ਲਗਾਤਾਰ ਕੰਮ ਕਰਨ ਵਾਲੇ, ਵੱਧ ਉਤਸ਼ਾਹ ਵਾਲੇ ਤੇ ਰਚਨਾਤਮਕ। ਆਪਸ਼ਨ ਨੰਬਰ ਸੀ ਜਵਾਬ ਨੂੰ ਤੁਸੀਂ ਲਗਾ ਦਿਓ ਟਿਕ। ਅਗਲੇ ਪ੍ਰਸ਼ਨ ਨੂੰ ਦੇਖਦੇ ਹਾਂ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਕੀ ਪੁੱਛਿਆ ਜਾ ਰਿਹਾ ਇਹਦੇ ਵਿੱਚ, ਧਿਆਨ ਨਾਲ ਦੇਖੋ। According to the National Curriculum Framework position paper on education of special needs, which of the following can be directly associated with benefit of inclusion for students? ਰਾਸ਼ਟਰੀ ਪਾਠਕ੍ਰਮ ਢਾਂਚੇ ਦੀ ਸਿੱਖਿਆ ਤੇ ਪੋਜੀਸ਼ਨ ਪੇਪਰ ਦੇ ਅਨੁਸਾਰ ਹੇਠ ਲਿਖਿਆਂ ਵਿੱਚੋਂ ਕਿਹੜਾ ਬੱਚਿਆਂ ਦੇ ਸਮਾਵੇਸ਼ਨ ਦੇ ਲਾਭ ਨਾਲ ਸਿੱਧਾ ਜੁੜਿਆ ਜਾ ਸਕਦਾ ਹੈ? ਸੋ ਇਨਕਲੂਜਨ ਦੀ ਗੱਲ ਕੀਤੀ ਜਾ ਰਹੀ ਹੈ ਐਂਡ ਆਪਸ਼ਨਾਂ ਨੂੰ ਦੇਖੋ ਤੇ ਸਹੀ ਜਵਾਬ ਦੱਸੋ। ਪਹਿਲੀ ਆਪਸ਼ਨ ਵਿੱਚ ਲਿਖਿਆ ਹੋਇਆ, spending the school day alongside classmate who do not have disabilities provides many opportunities for social interaction that would not be available in segregated settings. ਆਪਣਾ ਸਾਰਾ ਸਕੂਲ ਦਾ ਸਮਾਂ ਉਹਨਾਂ ਬੱਚਿਆਂ ਨਾਲ ਬਿਤਾਉਣਾ ਜੋ ਵੱਖਰੀਆਂ ਯੋਗਤਾਵਾਂ ਵਾਲੇ ਹਨ, ਉਹਨਾਂ ਨੂੰ ਕਾਫੀ ਸਾਰੇ ਸਮਾਜਿਕ ਮੇਲ-ਜੋਲ ਦੇ ਮੌਕੇ ਪ੍ਰਦਾਨ ਕਰਨਾ ਜੋ ਕਿ ਅਲੱਗ ਪ੍ਰਬੰਧ ਵਿੱਚ ਮੌਜੂਦ ਨਾ ਹੋਣ। ਜਾਂ ਫਿਰ option number B, children with SEN, ਇੱਥੇ ਸਪੈਸ਼ਲ ਬੱਚਿਆਂ ਦੀ ਹੀ ਗੱਲ ਕੀਤੀ ਜਾ ਰਹੀ ਹੈ, would not have appropriate model of behaviour, ਵਿਸ਼ੇਸ਼ ਜ਼ਰੂਰਤ ਵਾਲੇ ਬੱਚੇ ਵਰਤਾਵ ਦੇ ਚੰਗੇ ਮਾਡਲ ਨਹੀਂ ਹੋਣਗੇ। ਜਾਂ ਫਿਰ option number C, children without SEN would find it difficult to learn about tolerance, individual differences and human exceptionality by interacting with those with SEN। ਜਿਨ੍ਹਾਂ ਵਿਸ਼ੇਸ਼ ਜ਼ਰੂਰਤਾਂ ਵਾਲੇ ਬੱਚਿਆਂ ਵਿੱਚ SEN ਨਹੀਂ ਹੁੰਦਾ, ਉਹਨਾਂ ਨੂੰ ਸਹਿਣ ਸ਼ਕਤੀ ਤੇ ਇਨਸਾਨੀ ਵਿਰਲਾਪਨ ਸਿੱਖਣਾ ਮੁਸ਼ਕਿਲ ਹੁੰਦਾ ਹੈ। ਜਾਂ ਫਿਰ option number D, inclusion offers limited opportunities to interact with each other, ਸਮਾਵੇਸ਼ੀ ਸੰਬੰਧੀ ਮੌਕੇ ਘੱਟ ਹੋ ਜਾਂਦੇ ਹਨ। ਸਹੀ ਜਵਾਬ ਦੀ ਮੈਂ ਗੱਲ ਕਰੂੰਗਾ, ਆਪਸ਼ਨ ਨੰਬਰ ਏ ਜਵਾਬ ਜਿਹੜਾ ਹੈਗਾ ਜੀ, ਇਹ ਤੁਹਾਡਾ ਬਿਲਕੁਲ ਸਹੀ ਜਵਾਬ ਹੈਗਾ। ਤੁਸੀਂ 4-5 ਵਾਰ ਇਹਨਾਂ ਆਪਸ਼ਨਾਂ ਨੂੰ ਪੜ੍ਹ ਲਿਓ, ਤੁਹਾਨੂੰ ਪਤਾ ਲੱਗ ਜਾਏਗਾ ਇਹ ਜਵਾਬ ਸਹੀ ਕਿਉਂ ਹੈ, ਕਿਉਂਕਿ ਇੱਥੇ ਗੱਲ ਕੀਤੀ ਜਾ ਰਹੀ ਹੈ spending the school day alongside classmate who do not have disability to provide many opportunities for social interaction that would not be available in segregated settings. So option number A ਜਵਾਬ ਨੂੰ ਟਿਕ ਲਗਾਉਣ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਜਿਹਦੇ ਵਿੱਚ ਪੁੱਛਿਆ ਕੀ ਜਾ ਰਿਹਾ, In one of the studies designed by Eleanor Gibson and Richard Walk, 1960 ਦੇ ਇਹਨਾਂ ਨੇ ਕੋਈ ਗੱਲ ਕੀਤੀ ਹੋਣੀ ਆ, they used a visual cliff to demonstrate that babies are capable of judging the distance of object. The ability to help them understand the layout of the environment and guide motor activity. This ability is known as. ਆਪਣੇ ਇੱਕ ਅਧਿਐਨ ਵਿੱਚ, 1960 ਦੀ ਗੱਲ ਕਰ ਰਹੇ ਹਾਂ, ਕਿ ਐਲੇਨੋਰ ਤੇ ਗਿਬਸਨ ਅਤੇ ਰਿਚਾਰਡ ਵਾਕ ਨੇ ਬੱਚਿਆਂ ਲਈ ਇੱਕ ਵਿਜ਼ੂਅਲ ਕਲਿਫ ਦੀ ਵਰਤੋਂ ਕੀਤੀ, ਇਹ ਦਿਖਾਉਣ ਦੇ ਲਈ ਕਿ ਬੱਚੇ ਵਸਤੂਆਂ ਦੀ ਦੂਰੀ ਦਾ ਅਨੁਮਾਨ ਲਗਾਉਣ ਦੇ ਯੋਗ ਹੈਗੇ ਆ। ਇਹ ਯੋਗਤਾ ਉਹਨਾਂ ਨੂੰ ਆਸ-ਪਾਸ ਦੇ ਵਾਤਾਵਰਣ ਨੂੰ ਸਮਝਣ ਅਤੇ ਮੋਟਰ ਕਿਰਿਆ ਨੂੰ ਮਾਰਗਦਰਸ਼ਨ ਕਰਦੀ ਹੈ। ਇਹ ਯੋਗਤਾ ਕਹਾਉਂਦੀ ਹੈ। ਸੋ ਮੰਨ ਲਓ ਇੱਕ ਜਿਹੜਾ ਛੋਟਾ ਬੱਚਾ ਸੀਗਾ, ਉਹਦੇ ਸਾਹਮਣੇ ਕਹਿ ਲਓ ਇੱਕ ਤੌਲੀਆ ਰੱਖਤਾ, ਇੱਕ ਗਲਾਸ ਰੱਖਤਾ ਤੇ ਉਹਦੇ ਨਾਲ ਇੱਕ ਕੋਈ ਕਲਿਫ ਜਿਹਾ ਬਣਾਤਾ। ਮਤਲਬ ਐ ਕਿ ਬੱਚਾ ਉਹਦੇ ਕੋਲ ਜਦੋਂ ਜਾਂਦਾ ਸੀਗਾ ਨਾ, ਉਹਨੂੰ ਹਾਈਟ ਵਗੈਰਾ ਦਾ ਅੰਦਾਜ਼ਾ ਲੱਗ ਗਿਆ। ਤੇ ਉਹਦੀ ਹੀ ਅੰਡਰਸਟੈਂਡਿੰਗ ਦੀ ਗੱਲ ਕੀਤੀ ਹੈ ਕਿ ਬੱਚੇ ਨੂੰ ਪਤਾ ਹੁੰਦਾ, ਜੇਕਰ ਬੱਚਾ ਕਿਤੇ ਤੁਰਦਾ ਜਾ ਰਿਹਾ ਨਾ, ਤੇ ਬੱਚੇ ਨੂੰ ਆਪ ਦੀ ਸੇਫਟੀ ਦਾ ਪਤਾ ਹੁੰਦਾ ਆ ਕਿ ਜੇਕਰ ਮੈਂ ਅੱਗੇ ਗਿਆ ਤੇ ਡਿੱਗ ਪੈਣਾ ਆ, ਜਾਂ ਫਿਰ ਮੈਂ ਜੇਕਰ ਨਾ ਜਾਵਾਂ ਤੇ ਮੇਰੇ ਲਈ ਬੈਟਰ ਹੈ। ਮਤਲਬ ਉਹ ਸੇਫ ਐਨਵਾਇਰਮੈਂਟ ਨੂੰ ਉਹ ਮਹਿਸੂਸ ਕਰ ਸਕਦਾ ਆ। ਸੋ ਇਹਦੀ ਹੀ ਗੱਲ ਕੀਤੀ ਜਾ ਰਹੀ ਹੈ ਕਿ ਬੱਚੇ ਦੀ ਜਿਹੜੀ ਇਹ ਅੰਡਰਸਟੈਂਡਿੰਗ ਹੈਗੀ ਆ, ਇਹਨੂੰ ਕਿਹਾ ਕੀ ਜਾਂਦਾ ਆ? ਡਿਸਟੈਂਸ ਪਰਸੈਪਸ਼ਨ ਕਿਹਾ ਜਾਂਦਾ, ਵਿਜ਼ੂਅਲ ਐਕੁਇਟੀ ਕਿਹਾ ਜਾਂਦਾ, ਡੈਪਥ ਪਰਸੈਪਸ਼ਨ ਕਿਹਾ ਜਾਂਦਾ ਜਾਂ ਫਿਰ ਵਿਜ਼ੂਅਲ ਡਿਸਕ੍ਰਿਮੀਨੇਸ਼ਨ ਕਿਹਾ ਜਾਂਦਾ ਆ। ਸਹੀ ਜਵਾਬ ਦੀ ਗੱਲ ਕਰੂੰਗਾ, ਇਹਨੂੰ ਕਿਹਾ ਜਾਂਦਾ ਜੀ ਡੈਪਥ ਪਰਸੈਪਸ਼ਨ, ਗਹਿਰੀ ਸਮਝ ਕਿਹਾ ਜਾਂਦਾ ਆ ਬੱਚੇ ਦੀ। ਬੱਚੇ ਨੂੰ ਵੀ ਇਹਨਾਂ ਚੀਜ਼ਾਂ ਦੀ ਸਮਝ ਹੁੰਦੀ ਹੈ। ਆਪਸ਼ਨ ਸੀ ਜਵਾਬ ਤੇ ਲਗਾਤਾ ਹੋਊਗਾ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਇੱਕ ਪ੍ਰੀ ਸਕੂਲ ਦਾ ਬੱਚਾ ਆ, ਜੈਬਰਾ ਨੂੰ ਹਾਰਸ ਕਹਿ ਰਿਹਾ ਉਹਨੂੰ ਦੇਖਣ ਤੋਂ ਬਾਅਦ, ਮਤਲਬ ਉਹ ਕਰ ਕੀ ਰਿਹਾ? ਜਦੋਂ ਇੱਕ ਪ੍ਰੀ ਸਕੂਲ ਬੱਚਾ ਜੈਬਰਾ ਨੂੰ ਘੋੜਾ ਕਹਿੰਦਾ ਹੈ, ਉਸਨੇ ਵਰਤੀ ਵਿਧੀ ਹੈ ਅਕੋਮੋਡੇਸ਼ਨ, ਐਸਿਮੀਲੇਸ਼ਨ, ਆਰਗੇਨਾਈਜੇਸ਼ਨ, ਸੀਰੀਏਸ਼ਨ। ਸ਼੍ਰੇਣੀਬੱਧਤਾ, ਆਰਗੇਨਾਈਜੇਸ਼ਨ ਸੰਗਠਨ, ਐਸਿਮੀਲੇਸ਼ਨ ਘੁਲ ਮਿਲ ਜਾਣਾ ਜਾਂ ਫਿਰ ਸਮਾਯੋਜਨ ਅਕੋਮੋਡੇਸ਼ਨ। ਸਹੀ ਜਵਾਬ ਦੀ ਗੱਲ ਕਰਾਂਗੇ, ਇਹ ਕੀ ਕਹਿ ਰਿਹਾ ਬੱਚਾ? ਜੈਬਰੇ ਨੂੰ ਬੱਚੇ ਨੇ ਦੇਖਿਆ ਹੋਣਾ ਆ ਤੇ ਜਦੋਂ ਇਹਨੇ ਹਾਰਸ ਨੂੰ ਦੇਖਿਆ, ਹਾਰਸ ਨੂੰ ਵੀ ਇਹਨੇ ਜੈਬਰਾ ਕਹਿਤਾ। ਮਤਲਬ ਉਹਦੇ ਦਿਮਾਗ 'ਚ ਪਹਿਲਾਂ ਵਾਲੀ ਹੀ ਜਾਣਕਾਰੀ ਹੈਗੀ ਆ। ਸੋ ਇਹ ਹੈਗੀ ਆ ਜੀ ਐਸਿਮੀਲੇਸ਼ਨ। ਬਟ ਇਹਦੇ ਦਿਮਾਗ ਵਿੱਚ ਜਦੋਂ ਕਿਸੇ ਨੇ ਗੱਲ ਪਾਤੀ ਕਿ ਬੇਟਾ, ਇਹ ਜੈਬਰਾ ਨਹੀਂ, ਇਹ ਤਾਂ ਹੈਗਾ ਹਾਰਸ, ਹਾਰਸ ਕੁਝ ਇਸ ਤਰ੍ਹਾਂ ਦਾ ਹੁੰਦਾ ਆ, ਜੈਬਰੇ ਨਾਲੋਂ ਡਿਫਰੈਂਟ ਹੁੰਦਾ ਆ, ਫਿਰ ਤੁਸੀਂ ਉਹਨੂੰ ਕਹਿਣਾ ਸੀਗਾ ਐਕੋਮੋਡੇਸ਼ਨ। ਬਟ ਇਹ ਪਹਿਲਾਂ ਵਾਲੀ ਜਾਣਕਾਰੀ ਨੂੰ ਹੀ ਇੰਪਲਾਈ ਕਰ ਰਿਹਾ, ਅਪਲਾਈ ਕਰ ਰਿਹਾ। ਸੋ ਇਸ ਕਰਕੇ ਤੁਸੀਂ ਇਹਨੂੰ ਨਾਮ ਦਿੰਦੇ ਹੋ ਐਸਿਮੀਲੇਸ਼ਨ ਦਾ। ਚੱਲਦੇ ਹਾਂ ਜੀ ਅੱਜ ਦੇ ਅਗਲੇ ਪ੍ਰਸ਼ਨ ਦੇ ਉੱਤੇ। Children acquire selective adaptable attention with the help of gains in two component of executive function. These components are. ਬੱਚੇ
ਚੁਣਿੰਦੀ ਅਤੇ ਅਨੁਕੂਲ ਧਿਆਨ ਹਾਸਲ ਕਰਦੇ ਹਨ। ਕਾਰਜਕਾਰੀ ਤਰੀਕੇ ਦੇ ਦੋ ਤੱਤਾਂ ਦੇ ਲਾਭ ਹਨ, ਇਹ ਤੱਤ ਕਿਹੜੇ ਹੈਗੇ ਆ? So children acquire selective and adaptable attention. ਤੇ ਇਹਨਾਂ ਦੋ ਕੰਪੋਨੈਂਟਸ ਦੀ ਗੱਲ ਕੀਤੀ ਜਾ ਰਹੀ ਹੈ, ਤੁਹਾਨੂੰ ਇਹ ਦੱਸਣਾ ਆ ਵੀ ਉਹ ਕਿਹੜੇ ਦੋ ਕੰਪੋਨੈਂਟ ਹੈਗੇ ਆ। ਐਕੁਜੀਸ਼ਨ ਐਂਡ ਇਨਹਿਬਿਟੇਸ਼ਨ ਸਟ੍ਰੈਟਜੀਜ਼, ਪ੍ਰਾਪਤੀ ਤੇ ਅਵਰੋਧ ਰਣਨੀਤੀਆਂ, ਪਲੈਨਿੰਗ ਐਂਡ ਐਕੁਜੀਸ਼ਨ ਸਟ੍ਰੈਟਜੀਜ਼, ਯੋਜਨਾ ਤੇ ਪ੍ਰਾਪਤੀ ਰਣਨੀਤੀਆਂ, ਜਾਂ ਫਿਰ ਇਨਹਿਬਿਟੇਸ਼ਨ ਐਂਡ ਅਟੈਂਸ਼ਨ ਸਟ੍ਰੈਟਜੀਜ਼, ਰੁਕਾਵਟ ਤੇ ਚੇਤੰਨ ਰਣਨੀਤੀਆਂ, ਜਾਂ ਫਿਰ ਪਲੈਨਿੰਗ ਐਂਡ ਐਸਿਮੀਲੇਸ਼ਨ ਸਟ੍ਰੈਟਜੀਜ਼, ਯੋਜਨਾ ਤੇ ਘੁਲ ਮਿਲ ਜਾਣ ਦੀ ਰਣਨੀਤੀ। ਇਹਨੂੰ ਕਿਹਾ ਜਾਂਦਾ ਆ ਜੀ ਜਿਹੜੇ ਦੋ ਕੰਪੋਨੈਂਟ ਹੈਗੇ ਆ। ਆਪਸ਼ਨ ਨੰਬਰ ਸੀ ਜਵਾਬ ਤੇ ਤੁਸੀਂ ਲਗਾਓਗੇ tick, inhibition and attention strategies. Option C ਜਵਾਬ ਨੂੰ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਇੱਕ ਬੱਚਾ ਆ, ਉਹ ਕੀ ਕਰ ਰਿਹਾ? ਰੂਲਸ ਦੀ ਵਰਤੋਂ ਕਰ ਰਿਹਾ ਜਿਹਦੇ ਨਾਲ ਉਹ ਸਪੈਸੀਫਿਕ ਸੋਲੂਸ਼ਨ ਤੇ ਪਹੁੰਚ ਸਕੇ। From general principle is demonstrating. ਬੱਚਾ ਨੇਮ ਤੇ ਸਿਧਾਂਤਾਂ ਨਾਲ ਖਾਸ ਹੱਲ ਲੈਂਦਾ ਹੈ, ਉਹ ਵਰਤ ਰਿਹਾ ਹੈ, ਕੀ ਵਰਤ ਰਿਹਾ ਹੈ? Deductive reasoning, assimilation, inductive reasoning ਜਾਂ ਫਿਰ ਐਨਾਲੋਜੀਜ਼। ਸਹੀ ਜਵਾਬ ਦੀ ਗੱਲ ਕਰਾਂਗੇ, ਬੱਚਾ ਯੂਜ਼ ਕਰ ਰਿਹਾ ਹੈ ਡਿਡਕਟਿਵ ਰੀਜ਼ਨਿੰਗ, ਕਿਉਂਕਿ ਉਹਨੇ ਰੂਲਸ ਦੀ ਗੱਲ ਕੀਤੀ ਆ, ਰੂਲਸ ਤੋਂ ਫਿਰ ਉਹ ਕੀ ਕਰ ਰਿਹਾ? ਰੂਲਸ ਦੀ ਵਰਤੋਂ ਕਰਕੇ ਉਹ ਰਿਜ਼ਲਟ ਵੱਲ ਨੂੰ ਜਾ ਰਿਹਾ ਆ। ਸੋ ਇਸ ਕਰਕੇ ਤੁਸੀਂ ਇਹਨੂੰ ਕਹੋਗੇ ਜੀ option number A is the right answer. ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ, ਜਿਹੜਾ ਕਿ ਲਾਸਟ ਪ੍ਰਸ਼ਨ ਹੈਗਾ ਜੀ। Which of the following is not a stage in Kohlberg moral development theory? Kohlberg ਦੀ ਜਿਹੜੀ ਥਿਊਰੀ ਹੈਗੀ ਆ ਮੋਰਲ ਡਿਵੈਲਪਮੈਂਟ ਦੀ, ਉਹਦੇ ਬਾਰੇ ਤੁਸੀਂ ਜ਼ਰੂਰ ਦੇਖਿਆ ਹੋਣਾ। ਹੁਣੇ ਮੈਨੂੰ ਲੱਗਦਾ ਮੈਂ ਦੱਸਿਆ ਵੀ ਸੀ ਤੁਹਾਨੂੰ ਕਿ ਹੇਠ ਲਿਖਿਆ ਵਿੱਚੋਂ ਕੋਲਬਰਗ ਦੇ ਨੈਤਿਕ ਵਿਕਾਸ ਦੇ ਸਿਧਾਂਤ ਦੀ ਅਵਸਥਾ ਨਹੀਂ ਹੈ। Pre conventional moral reasoning, post conventional moral reasoning, conventional moral reasoning ਜਾਂ ਫਿਰ ਨਿਓ ਕਨਵੈਨਸ਼ਨਲ ਮੋਰਲ ਰੀਜ਼ਨਿੰਗ। ਸਹੀ ਜਵਾਬ ਦੀ ਗੱਲ ਕਰਾਂਗੇ, ਨਿਓ ਕਨਵੈਨਸ਼ਨਲ ਮੋਰਲ ਰੀਜ਼ਨਿੰਗ ਕੋਈ ਹੈ ਹੀ ਨਹੀਂ ਆਪਣੇ ਵਿੱਚ, ਦੇਖਣ ਨੂੰ ਨਹੀਂ ਮਿਲਦੀ। ਆਪਸ਼ਨ A B ਤਾਂ ਸਹੀ ਨੇ, but option number D is the right answer. Video ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਐਂਡ ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰ ਦਿਓ। ਤੁਹਾਡੇ ਇੱਥੇ 15 ਵਿੱਚੋਂ ਕਿੰਨੇ ਨੰਬਰ ਬਣੇ ਨੇ, ਉਹਦੇ ਬਾਰੇ ਵੀ ਜ਼ਰੂਰ ਦੱਸ ਕੇ ਜਾਇਓ। ਸੋ ਦੋਸਤੋ, ਦਿਓ ਇਜਾਜ਼ਤ। Thank you so much for watching. God bless you all.